ਰਾਹੁਲ।
ਇੱਧਰ ਪਾਸੇ ਆ ਜਾਓ।
ਇਹ ਸਾਰਾ ਪਤੰਗ ਬਾਜ਼ਾਰ।
ਚਾਇਨਾ ਡੋਰ ਨੂੰ ਲੈ ਕੇ ਜਿਹੜਾ ਕੀ ਹੈ ਡੀਜੀਪੀ ਸਪੈਸ਼ਲ?
ਨਹੀਂ, ਬਿਲਕੁਲ ਨਹੀਂ। ਅਭੀ ਨਹੀਂ।
ਆਇਆ ਦਾ ਤੇ ਮੈਨੂੰ ਦੱਸੋਗੇ ਵੀ ਜਿਹੜਾ ਬੰਦਾ ਪਕੜਿਆ ਜਾਏਗਾ, ਉਹ ਕੋਲ 25,000 ਦਾ ਉਹਨੂੰ ਇਨਾਮ ਪਰ ਐਟ the spot ਦਿੱਤਾ ਜਾਏਗਾ। ਤੇ ਉਹਦੇ ਕਰਕੇ ਕੌਣ ਪੰਗਾ ਲਏਗਾ ਤੇ ਆਪ
ਯੰਗ ਕਾਉਂਸਲਰ।
ਗੱਲਬਾਤ ਕੀਤੀ ਜਾ ਰਹੀ ਹੈ ਚਾਇਨਾ ਡੋਰ ਨੂੰ ਲੈ ਕੇ, ਪ੍ਰਸ਼ਾਸਨ ਵੱਲੋਂ ਪੂਰੀ ਤਰ੍ਹਾਂ
ਠੀਕ ਹੈ ਜੀ।
ਆ ਜਾ, ਆ ਜਾ।
ਕੀ ਫੜਨਾ? ਚਲੋ ਜੀ, ਮੈਂ ਤਾਂ ਇੱਕ ਹੀ ਰਿਕੁਐਸਟ ਕਰਨਾ ਹੈ ਸਾਰਿਆਂ ਨੂੰ, ਇਹ ਜਿਹੜੀ ਇਹ ਚਾਇਨਾ ਡੋਰ ਨਾਂ ਦੀ ਇੱਕ ਬਿਮਾਰੀ ਹੈ, ਇਹਨੂੰ ਰਿਕੁਐਸਟ ਕਰੋ ਲੋਕਾਂ ਨੂੰ, ਨਾ ਵੇਚੋ, ਨਾ ਲੈ ਕੇ ਆਓ। ਇਹਦੇ ਕਰਕੇ ਦੋ ਡੈਥ ਹੋ ਚੁੱਕੀਆਂ, ਬਹੁਤ ਬੰਦੇ ਇੰਜਰਡ ਹੋਏ ਆ। ਪਸ਼ੂ ਪੰਛੀਆਂ ਨੂੰ ਤਾਂ ਕਿੰਨਾ ਨੁਕਸਾਨ ਹੁੰਦਾ ਉਹ ਤਾਂ
ਲੇਕਿਨ ਇਸ ਬਾਜ਼ਾਰ ਦੇ ਵਿੱਚ ਨਾ ਚਾਇਨਾ ਡੋਰ ਨਹੀਂ ਵੇਚਣੀ।
ਚਲੋ ਵਧੀਆ ਹੈ ਜੀ।
ਹਾਂ, ਬਿਲਕੁਲ 100% ਕੋਈ।
ਦੇਖੋ, ਇਹ ਚਾਈਨਾ ਡੋਰ ਇੱਕ ਬਹੁਤ ਵੱਡਾ ਕੋਹੜ ਹੈ, ਜਿਹਦੇ ਕਰਕੇ ਹਰ ਸਾਲ ਬੇਸ਼ਕੀਮਤੀ ਜਾਨਾਂ ਵੀ ਜਾਂਦੀਆਂ ਔਰ ਬਹੁਤ ਸਾਰੇ ਲੋਕ ਇੰਜਰਡ ਹੁੰਦੇ ਆ। ਸੋ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਪੂਰੀ ਸਟੇਟ 'ਚ ਕਿ ਜਿਹੜਾ ਵੀ ਚਾਈਨਾ ਡੋਰ ਦਾ ਕੋਈ ਵੇਚਣ ਵਾਲਾ ਹੈ, ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਪਰਚੇ ਦਰਜ ਹੋਣ, ਕਾਨੂੰਨੀ ਕਾਰਵਾਈ ਕਰਕੇ ਔਰ ਉਸ ਨੂੰ ਜੇਲ੍ਹ ਭੇਜਿਆ ਜਾਵੇ ਜੀ। ਪਿਛਲੇ ਸਾਲ ਪੂਰੇ ਸਾਲ ਦੇ ਵਿੱਚ ਜਿੱਥੇ ਤਕਰੀਬਨ 109 ਪਰਚੇ ਦਰਜ ਹੋਏ ਸੀ, ਅਜੇ ਜਨਵਰੀ ਦਾ ਮਹੀਨਾ ਚੱਲ ਰਿਹਾ ਔਰ 100 ਤੋਂ ਵੱਧ FIR Punjab ਦੇ ਵਿੱਚ ਦਰਜ ਹੋ ਚੁੱਕੀਆਂ ਨੇ। ਸੋ ਬੜੀ ਸੰਜੀਦਗੀ ਨਾਲ ਅਸੀਂ ਇਸ ਟੀਚੇ ਨੂੰ ਅੱਗੇ ਵਧਾ ਰਹੇ ਹਾਂ ਔਰ ਕਿਉਂਕਿ ਇਹ ਜਿਹੜੇ 2 ਮਹੀਨੇ ਆ ਪਤੰਗਬਾਜ਼ੀ ਦੇ ਹੁੰਦੇ ਆ, ਜਨਵਰੀ, ਫਰਵਰੀ, ਬਸੰਤ ਤੱਕ ਇਹ ਕਾਫੀ ਹੁੰਦੀ ਹੈ। ਔਰ ਲੋਕਾਂ ਨੂੰ ਮੈਂ ਅਪੀਲ ਕਰਾਂਗਾ ਕਿ ਜਿੱਥੇ ਵੀ ਕਿਤੇ ਉਹਨਾਂ ਨੂੰ ਚਾਈਨਾ ਡੋਰ ਵਿਕਣ ਦੀ ਕੋਈ ਇਤਲਾਹ ਹੋਵੇ, ਸਾਡੇ 112 ਨੰਬਰ ਤੇ ਜਾਂ ਲੋਕਲ ਪੁਲਿਸ ਨੂੰ ਇਤਲਾਹ ਦਿਓ ਤਾਂ ਕਿ ਉਸ ਦੇ ਖਿਲਾਫ ਅਸੀਂ ਐਕਸ਼ਨ ਲੈ ਸਕੀਏ।
ਦੁਕਾਨਦਾਰਾਂ ਨਾਲ ਮੀਟਿੰਗ ਕੀਤੀ?
ਦੁਕਾਨਦਾਰਾਂ ਨਾਲ ਮੀਟਿੰਗ ਕਰਕੇ ਜਿਹੜੇ ਹੋਲਸੇਲਰਸ ਨੇ ਉਹਨਾਂ ਨੂੰ ਵੀ ਇੱਕ ਅਪੀਲ ਕੀਤੀ ਗਈ ਕਿ ਉਹ ਨਾ ਚਾਇਨਾ ਡੋਰ ਨੂੰ ਲੈ ਕੇ ਆਉਣ ਔਰ ਨਾ ਉਹਨੂੰ ਅੱਗੇ ਵੇਚਣ, ਤਾਂ ਕਿ ਕੋਈ ਜਾਨੀ ਮਾਲੀ ਕੋਈ ਨੁਕਸਾਨ ਨਾ ਹੋਵੇ।
ਦੁਕਾਨਦਾਰਾਂ ਵੱਲੋਂ ਕੀ ਰਿਸਪੌਂਸ ਮਿਲਿਆ ਤੁਹਾਨੂੰ?
ਨਹੀਂ, ਬੜਾ ਵਧੀਆ ਹੁੰਗਾਰਾ ਮਿਲਿਆ ਔਰ ਉਹਨਾਂ ਨੇ ਅਸ਼ੋਰ ਕੀਤਾ ਹੈ ਕਿ ਜਿਹੜਾ ਜਿਹੜਾ ਕੋਈ ਹੋਲਸੇਲਰਸ ਨੇ, ਉਹ ਲੈ ਕੇ ਨਹੀਂ ਆਣਗੇ, ਨਾ ਅੱਗੇ ਰਿਟੇਲ ਕਰਨਗੇ।
ਸਰ, ਕਿੱਦਾਂ ਅੰਮ੍ਰਿਤਸਰ, ਲੁਧਿਆਣਾ ਦੇ, ਅੰਮ੍ਰਿਤਸਰ, ਬਟਾਲੇ ਦੇ ਵਿੱਚ ਡਰੋਨ ਚਲਾਏ ਜਾਂਦੇ ਸੀ, ਐਦਾਂ ਹੀ ਜਲੰਧਰ ਦੇ ਵਿੱਚ ਵੀ ਐਦਾਂ ਹੀ ਡਰੋਨ ਪੰਜਾਬ ਦੇ ਲੱਗ
ਹਾਂ, ਇਸੇ ਤਰ੍ਹਾਂ ਦੀ ਪਲੈਨਿੰਗ ਸੀਪੀ ਸਾਹਿਬ ਨੇ ਇੱਥੇ ਵੀ ਕੀਤੀ ਹੈ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਦੇਖਣ ਨੂੰ ਮਿਲੇਗਾ। ਔਰ ਅਸੀਂ ਇਹ ਵੀ ਕੀਤਾ ਹੈ ਕਿ ਜਿੱਥੇ ਵੀ ਕੋਈ ਇਹ ਚਾਇਨਾ ਡੋਰ ਫੜੀ ਜਾਂਦੀ ਹੈ, ਉਹਦੇ ਬੈਕਵਰਡ ਲਿੰਕੇਜਸ ਤੇ ਜਾ ਕੇ ਕਿ ਉਹਦਾ ਹੋਲਸੇਲਰ ਕੌਣ ਹੈ ਔਰ ਉਸ ਦਾ ਮੈਨੂਫੈਕਚਰਰ ਕੌਣ ਹੈ ਜਾਂ ਉਹਦਾ ਇੰਪੋਰਟਰ ਕੌਣ ਹੈ, ਤਾਂ ਕਿ ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਏ।